ਸੇ ਦਾੜ੍ਹੀਆਂ ਸੱਚੀਆਂ, ਉਹ ਦਾੜ੍ਹੀਆਂ ਸੱਚੀਆਂ ਹਨ। ਜੇ ਗੁਰ ਚਰਨੀ ਲਗਨ, ਜਿਹੜੀਆਂ ਗੁਰੂ ਸਾਹਿਬਾਂ ਦੇ ਚਰਨੀ ਲੱਗ ਜਾਂਦੀਆਂ ਨੇ। ਜਿਹੜੀ ਦਾੜ੍ਹੀ ਗੁਰੂ ਦੇ ਚਰਨੀ ਲੱਗਦੀ ਹੈ, ਉਹ ਦਾੜ੍ਹੀ ਸੱਚੀ ਹੈ। ਮੁਖ ਸੱਚੇ ਸੱਚ ਦਾੜ੍ਹੀਆਂ, ਸੱਚ ਬੋਲਹਿ ਸੱਚ ਕਮਾਹੇ। ਜਿਹੜੇ ਗੁਰਮੁਖ ਆਪਣੇ ਜੀਵਨ ਅੰਦਰ ਸੱਚ ਬੋਲਦੇ ਨੇ ਵੀ ਅਸੀਂ ਆਪਣੀ ਰਸਨਾ ਦੇ ਨਾਲ ਕਦੇ ਝੂਠ ਨਹੀਂ ਬੋਲਣਾ। ਕਈ ਵਾਰ ਅਸੀਂ ਸੋਚਦੇ ਹਾਂ ਵੀ ਕਿਸੇ ਦੇ ਭਲੇ ਵਾਸਤੇ ਝੂਠ ਬੋਲ ਦਈਏ ਤਾਂ ਉਹ ਝੂਠ ਨਹੀਂ ਹੁੰਦਾ। ਨਹੀਂ ਸਾਧ ਸੰਗਤ, ਝੂਠ ਹਮੇਸ਼ਾ ਝੂਠ ਹੀ ਰਹਿੰਦਾ। ਭਾਵੇਂ ਆਪਣੇ ਭਲੇ ਵਾਸਤੇ ਬੋਲੋ, ਭਾਵੇਂ ਕਿਸੇ ਦੇ ਭਲੇ ਵਾਸਤੇ ਬੋਲੋ, ਝੂਠ ਹਮੇਸ਼ਾ ਝੂਠ ਹੀ ਰਹਿੰਦਾ ਤੇ ਸੱਚ ਸੱਚ ਹੀ ਰਹਿੰਦਾ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਸੱਚ ਕਮਾਉਂਦੇ ਨੇ, ਰਸਨਾ ਦੇ ਨਾਲ ਸੱਚ ਬੋਲਦੇ ਨੇ, ਜੀਵਨ ਅੰਦਰ ਵੀ ਸੱਚ ਕਮਾਉਂਦੇ ਨੇ, ਮੁਖ ਸੱਚੇ, ਉਹ ਭਾਵੇਂ ਇਸਤਰੀਆਂ ਨੇ ਜਿਹੜੀਆਂ ਪਤੀਵਰਤ ਧਰਮ ਦੇ ਵਿੱਚ ਰਹਿੰਦੀਆਂ ਨੇ। ਬੀਬੀ ਰਜਨੀ ਸੀ, ਕਿੰਨਾ ਪਤੀਵਰਤ ਧਰਮ ਕਮਾਇਆ ਉਹਨਾਂ ਨੇ। ਇਸ ਤਰ੍ਹਾਂ ਸੱਚੇ ਸੁੱਚੇ ਜੀਵਨ ਵਾਲੀਆਂ ਇਸਤਰੀਆਂ ਤੇ ਭੁਜੰਗੀ ਤੇ ਗੁਰਮੁਖ ਬਜ਼ੁਰਗ ਸਿੰਘ, ਉਹਨਾਂ ਦੀਆਂ ਦਾੜ੍ਹੀਆਂ ਸੱਚੀਆਂ ਹਨ, ਉਹਨਾਂ ਦੇ ਮੁਖ ਵੀ ਸੱਚੇ ਨੇ, ਜਿਹੜੇ ਸੱਚ ਬੋਲਦੇ ਨੇ ਅਤੇ ਸੱਚ ਕਮਾਉਂਦੇ ਹਨ, ਆਪਣੇ ਹਿਰਦੇ ਵਿੱਚ ਵੀ ਸੱਚ ਨੂੰ ਵਸਾ ਕੇ ਰੱਖਦੇ।